ਮੈਂ ਭਾਈ ਕਿਸੇ ਨੂੰ ਸ਼ੱਕਰ ਦੀ ਲੋੜ ਹੈ, ਪਿੰਡ ਕੁਬੈੜੀ, ਮਨਜੀਤ ਸਿੰਘ ਗੁੱਡੂ ਦੀ ਘਲਾੜੀ ਹੈ। 90 ਰੁਪਏ ਦਾ ਰੇਟ ਹੈ, 90 ਦਾ ਹੀ ਹੈ ਨਾ? 90 ਰੁਪਏ ਕਿਲੋ ਸ਼ੱਕਰ ਹੈ, ਵਧੀਆ ਏ। ਚੈੱਕ ਕਰਕੇ ਲਿਜਾ ਸਕਦੇ। ਦਰਬਾਰਾ ਸਿੰਘ ਪੰਚ ਸਾਡੇ ਬੜਾ ਵਧੀਆ ਗੁੜ ਬਣਾ ਰਹੇ ਆ।
ਸੀਨੀਅਰ
ਸੀਨੀਅਰ ਹੈ ਸਾਡੇ, ਇਹਨੂੰ ਤਜਰਬਾ ਬਹੁਤ ਹੈ। ਕਿਤੇ ਵੀ ਚੈੱਕ ਕਰਾ ਸਕਦੇ, ਇੱਕ ਨੰਬਰ ਗੁੜ ਹੈ, ਕੋਈ ਮਿਲਾਵਟ ਨਹੀਂ ਹੈਗੀ ਇਹ 'ਚ। ਕਦੋਂ ਮਰਜ਼ੀ ਇੱਕ ਤੁਹਾਨੂੰ ਅਸੀਂ ਨੰਬਰ ਦਵਾਂਗੇ, ਨੰਬਰ 9872824294। ਇਹ ਨੰਬਰ ਤੇ ਫੋਨ ਕਰਕੇ ਤੁਸੀਂ ਗੁੜ ਲਿਜਾ ਸਕਦੇ ਆ, ਸ਼ੱਕਰ ਵੀ ਲਿਜਾ ਸਕਦੇ ਆ। ਆਹ ਦੇਖ ਲਓ ਜੀ, ਕਿੰਨੀ ਵਧੀਆ ਇਹ ਸ਼ੱਕਰ ਹੈ, ਕੋਈ ਵੀ ਮਿਲਾਵਟ ਨਹੀਂ ਹੈਗੀ, ਪਿਓਰ ਸ਼ੱਕਰ ਹੈ, ਬਿਨਾਂ ਮਿਲਾਵਟ ਤੋਂ ਆਪਣੇ ਤਿਆਰ ਦੇਸੀ ਘਲਾੜੀ ਆ। ਚਾਰ ਚੁਫੇਰੇ ਨਿਗਾਹ ਮਾਰ ਕੇ ਦਿਖਾ ਬਈ ਇੱਧਰ ਮੁੰਡਿਆ, ਗੰਨੇ ਦਿਖਾ, ਘਲਾੜੀ ਦਿਖਾ, ਉਧਰ ਨੂੰ ਮੁੰਡੇ ਖੜੇ ਦਿਖਾ ਜਿਹੜੇ ਮਿਹਨਤ ਕਰ ਰਹੇ ਆ।
ਸਾਫ ਸਫਾਈ ਦਿਖਾ।
ਸਾਫ ਸੁਥਰਾ ਹੈ, ਕੋਈ ਮਿਲਾਵਟ ਨਹੀਂ, ਕੋਈ ਗੰਦਗੀ ਨਹੀਂ। ਕਿਸੇ ਨੂੰ ਵੀ ਲੋੜ ਹੋਈ, ਇਸ ਨੰਬਰ ਤੇ ਫੋਨ ਕਰਕੇ ਕੰਟੈਕਟ ਕਰ ਸਕਦੇ ਆ।
ਹਾਂ।